ਗੱਡੀ ਸਟਾਰਟ ਰਹੀ, ਸਭ ਤੋਂ ਵੱਡਾ ਵਾਧਾ ਰਿਹਾ।
ਇੱਕ ਜਿਹੜੀ ਮੋੜ ਕੇ ਲਾ ਲਈ ਤੁਸੀਂ।
ਇੱਕ ਮੋੜ ਕੇ ਲਾ ਲਈ ਤੁਸੀਂ।
ਹਾਂ।
ਨਹੀਂ ਤਾਂ ਆਪਣੇ ਧਿਆਨ ਬੰਦਾ ਚੱਲ ਹਵਾ ਭਰਾ ਕੇ ਅੱਗੇ ਵੀ ਬੰਦਾ ਕਰਦਾ ਹੀ ਕੰਮ।
ਇਹ
ਉਹ ਮੈਂ ਵੇਖਣ ਕਿ ਟਾਇਰ ਪਿੱਛੇ ਹੋਏ ਨੇ, ਪਾਈਪ ਘੱਟ ਆ।
ਹਾਂ, ਮੋੜ ਕੇ। ਜੇ ਤੁਸੀਂ ਐਨੂੰ ਕਰਕੇ ਲਾ ਦਿੰਦੇ ਸਿੱਧੀ, ਫਿਰ ਗੱਡੀ ਮੁੜਨੀ ਔਖੀ।
ਹਾਂ।
ਉਹ ਅਸੀਂ ਤਾਂ ਗੱਡੀ ਇਸੇ ਕਰਕੇ ਅੰਦਰ ਨਹੀਂ ਲੱਗਣ ਦੇਈਦੀ ਕੋਈ ਵੀ।
ਉਹ ਬਾਹਰ ਵਾਲੀਆਂ ਗੱਡੀਆਂ ਵੀ ਇਹ ਵੀ ਨਹੀਂ ਸਹੀ ਹੈਗੀਆਂ।
ਤੇ ਹੁਣ ਜਿਹੜੇ ਤੇਲ ਪਵਾਉਂਦੇ ਫਿਰ ਕਹਿੰਦੇ ਯਾਰ ਤੁਹਾਡੇ ਕੋਲ ਤੇਲ ਪਵਾਈ ਤਾਂ ਤੁਸੀਂ ਗੱਡੀ ਨਹੀਂ ਲੱਗਣ ਦਿੰਦੇ।
ਆਹ ਵੀਰ ਬਹਿ ਗਿਆ ਉੱਥੇ।
ਉਹ ਬ- ਬਹਿ ਗਿਆ ਭਰਨ ਤੇ।
ਆਉਣ ਵਾਲੇ ਹੋ।
ਉਹਨਾਂ ਆ ਕੇ ਵੇਖਿਆ ਵਾ ਪੂਰਾ, ਇਹਦੇ ਨਾਲ ਗੱਲਾਂ ਕੀਤੀਆਂ, ਤੇਲ ਭਰਦੇ।
ਹਵਾ ਭਰਦੇ।
ਉਹਨਾਂ ਅੰਦਰ ਵੇਖਿਆ ਇਕੱਲਾ ਬੰਦਾ ਵਾ।
ਅੱਛਾ।
ਉਹ ਬੈਠਾ ਵੀਰ ਭਰਦਾ ਪਿਆ ਵਾ।
ਪੂਰੇ ਪੰਜਾਹ ਮਿੰਟ ਤੇ ਆ ਜਾਂਦੇ ਹੋ।
ਉਹ ਆ ਗਏ।
ਹੂੰ।
ਇਹ ਉਹ ਆ ਗਏ ਦੋ ਜਣੇ, ਉਹ ਵੇਖੋ।
ਹੋਰ
ਆਹ ਵੇਖੋ ਆ ਗਏ, ਇੱਕ ਜਣਾ ਉਹ ਪਰਾਂ ਗਿਆ ਹਵਾ ਪਿਛਲੇ ਬੰਨੇ ਵੇਲੇ ਉਹਨੇ ਵੇਖਿਆ, ਇੱਕ ਉਰਲੇ ਬੰਨੇ ਖਲੋ ਗਿਆ ਵਾ।
ਉਹ ਪਹਿਲਾਂ ਪ- ਪਰਲੇ ਖਾਣੀ ਵੇਖ। ਹਾਂ। ਹੂੰ। ਉਹ ਪਿਛਲੇ ਬੰਨੇ ਹੱਥ ਪਾ ਕੇ।
ਪੁੱਛਿਆ ਇਹ ਹੈ ਵੀ ਹਵਾ ਭਰਨੀ ਹੈ ਯਾਰ, ਭਰ ਦੋਗੇ?
ਹਾਂ, ਵੇਖਿਆ, ਵੇਖਣ ਦੇ ਵਿੱਚ ਕੋਈ ਹੋਰ ਤੇ ਨਹੀਂ ਹੈਗਾ।
ਹੂੰ।
ਫੇਰ ਹੀ ਆ।
ਪੂਰਾ ਪੂਰਾ ਉਹਨਾਂ ਧਿਆਨ ਨਾਲ ਵੇਖੀ ਆ ਗੱਡੀ।
ਹੂੰ।
ਆਵੇ।
ਉਹ ਬਾਰੀ ਖੋਲ ਲਈਏ।
ਹਾਂ।
ਅੱਛਾ, ਫੋਨ ਲੈ ਗਏ ਤੁਹਾਡਾ?
ਹਾਂ।
ਫਿਰ ਫੜੇ ਜਾਣਗੇ।
ਹਾਂ, ਗੱਲਾਂ ਕਰਦੇ ਰਹੇ ਆ।
ਇਹ ਆਹ।
ਇਹ ਇੱਕ ਨੇ
ਆਹ ਇਹ ਬਾਰੀ ਖੋਲੀ, ਨਾਲ ਹੀ ਪਿਸਟਲ ਕੱਢ ਕੇ ਤੇ ਉਹ ਵੜ ਗਈ ਅੰਦਰ। ਦੂਜਾ ਫਿਰ ਉਹ।
ਮਾਰ ਲਈ ਬਾਰੀ।
ਹੂੰ। ਸ਼ੀਸ਼ਾ ਡਾਊਨ ਕਰਕੇ ਮੈਂ ਬਾਬੇ ਨੂੰ ਆਵਾਜ਼ ਦਿੱਤੀ ਆ, ਬਾਬਾ ਬੰਦੇ ਪੈ ਗਏ ਈ।
ਹੂੰ।
ਉਹ ਬਾਬਾ ਉੱਠ ਗਿਆ ਵਾ।
ਆ ਬਾਬਾ ਉੱਠਿਆ ਹੀ ਆ ਜਦੋਂ ਇਹਨੇ ਗਈ ਉਹਨੀ ਦੇਰ ਚ ਆਹ ਗੁੱਟ ਫੜਿਆ ਉਹਨੇ ਪਿਛਲੇ ਦਾ।
ਆਹ ਬਾਂਹ ਫੜੀ ਇਹਨੇ ਇੱਥੇ। ਆਹ।
ਹਾਂ।
ਆ ਇਹ ਆਹ ਢਿੱਲਾ ਪਿਆ, ਆਹ ਉਹ ਉਹ ਮੈਗਜ਼ੀਨ ਚੁੱਕਿਆ ਭੈਣ ਚੋਦ ਨੇ।
ਮੁੜ ਕੇ ਉਹ ਢਿੱਲਾ ਕਰ ਗਿਆ ਕੰਮ। ਉਹ ਮੈਗਜ਼ੀਨ ਡਿੱਗ ਗਿਆ।
ਹਾਂ।
ਹਾਂ।
ਮੈਂ ਦੱਸਿਆ ਨਾ ਗੱਡੀ 'ਚ ਮੈਗਜ਼ੀਨ ਡਿੱਗਾ ਵਾ।
ਆ ਤੁਸੀਂ ਖਲੋਤੇ
ਮੈਂ ਇੱਥੇ ਖਲੋਤਾ ਵੀ ਆ, ਮੇਰਾ ਇਰਾਦਾ ਸੀ ਉਹਨਾਂ ਦੀ ਗੱਡੀ ਚਾੜਾਂ, ਫਿਰ ਮੈਂ ਗੱਡੀ ਕੱਢ ਕੇ ਗਾਂਹ ਗਿਆ ਮੈਂ।
ਗੱਡੀ ਉਹਨੂੰ।